ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਜੀ ਤਿੰਨ, ਜਿਨ੍ਹਾਂ ਚੋਂ ਇੱਕ ਸੂਆ ਸਵਾਇਆ ਹੈ, ਦੋ ਗੱਭਣ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ। ਚੜੈਕ ਤੇ ਘੋਲੀ ਦੇ ਵਿਚਾਲੇ ਨਹਿਰਾਂ ਤੇ ਘਰ ਆ ਬਾਈ ਆਪਣਾ।
ਠੀਕ ਹੈ ਵੀਰੇ।
ਹਾਂਜੀ।
ਤਿੰਨ ਨਗ ਆ ਜੀ?
ਹਾਂਜੀ ਬਾਈ, ਗਾਈਆਂ ਤਾਂ 5-6 ਸੀਗੀਆਂ, ਬਾਕੀ ਸੇਲ ਹੋ ਗਈਆਂ ਤੁਹਾਡੇ ਉਹਨਾਂ।
ਸੇਲ ਹੋ ਗਈਆਂ ਜੀ।
ਹਾਂਜੀ
ਠੀਕ ਹੈ ਵੀਰੇ। ਤੇ ਜਿਹੜਾ ਇੱਕ ਨੰਬਰ ਨਗ ਆ, ਸੂਏ ਸਵਾਏ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਬਾਈ, ਰੀਜਨਲ ਦੂਜੇ ਸੂਏ ਵੈੜ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਸੂਆ 3:30 3:45 ਦਾ ਟਾਈਮ ਸੀ ਉਹ ਸੂਈ ਆ, ਜੇਰ ਪ੍ਰੋਪਰ ਪੈ ਗਈ ਆ, ਬੱਠਲ 'ਚ ਪਈ ਆ।
ਬੱਚਾ ਕੀ ਦਿੱਤਾ ਜੀ?
ਮਗਰ ਵੱਛਾ ਬਾਈ।
ਮਗਰ ਬੱਚਾ।
ਹਾਂ
ਪਹਿਲੀ ਚਵਾਈ 'ਚ ਕਿੰਨੀ ਬੌਲੀ ਕੱਢੀ ਹੈ ਬਾਈ ਆਪਣੀ?
ਬਾਈ, ਮੈਂ ਐਵੇਂ ਚਾਰ ਕਹੀ ਹੈਗੇ, ਤਿੰਨ ਕਹੀ ਹੈਗੇ, ਕੋਈ ਫਾਇਦਾ ਨਹੀਂ। ਵੱਛੇ ਨੂੰ ਪਿਆ ਕੇ 2 ਕਿਲੋ ਹੋਊਗਾ। ਜੇ ਆਪਾਂ ਨਹੀਂ ਚੋਈ ਹੁੰਦੀ ਤਾਂ ਆਪਾਂ ਨਹੀਂ ਹੋਈ ਕਹਿੰਦੇ ਹੁੰਦੇ ਆ।
ਜੇ 2 ਕਿਲੋ ਚੋਇਆ ਤਾਂ ਕਵਾਂਗੇ 2 ਕਿਲੋ ਚੋਇਆ ਹੈ।
ਹਾਂ, ਦੋ ਜੇ ਕੱਢਿਆ ਤਾਂ ਦੋ ਕਹੀ ਜਾਂਦੇ ਆ। ਇਹਦੀ ਗਾਰੰਟੀ ਹੋਊ ਵੀ ਦੋ ਕੱਢਿਆ, ਐਵੇਂ ਨਹੀਂ ਵੀ ਹੱਥ ਨਹੀਂ ਲਾਇਆ।
ਠੀਕ ਆ,
ਜਿੱਦੇ ਨਹੀਂ ਹੱਥ ਲਾਇਆ ਤਾਂ ਉਹਦੇ ਨਹੀਂ ਹੀ ਹੁੰਦਾ।
ਠੀਕ, ਉਹਦੇ ਨਹੀਂ ਲਾਇਆ ਜੀ।
ਹਾਂ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਜਦੋਂ ਲਈ ਆ ਬਾਈ, ਉਹਨਾਂ ਨੇ ਇਹ ਕਿਹਾ ਵੀ ਪਿਛਲੇ ਸੂਏ 15 16 15 16 ਕਿਲੋ ਦੁੱਧ ਸਾਡੇ ਕੋਲੇ ਦੇਈ ਗਈ ਆ।
ਹੂੰ ਹੂੰ ਮੀਡੀਅਮ ਜੀ ਆ, ਨਾਰਮਲ ਜੀ ਹਾਈਟ ਆ ਇਹਦੀ।
ਠੀਕ ਆ, ਹਾਈਟ ਮੀਡੀਅਮ ਆ। ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਬਾਹਲੀ ਵੱਡੀ ਆ। ਹਾਂ, ਪਰ ਇਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਆ ਵੀ ਇਹ ਹਿਮਾਚਲ ਵਾਲੀ ਨਹੀਂ ਬਾਈ।
ਅੱਛਾ
ਹਾਂ, ਜੇ ਕੋਈ ਕਹਿ ਦੇ ਹਿਮਾਚਲ ਵਾਲੀ ਗਾਂ ਫ੍ਰੀ ਦੇ ਦਾਂਗੇ।
ਅੱਛਾ, ਠੀਕ ਆ।
ਹਾਂ,
ਦੁੱਧ ਤਾਂ ਚਲੋ ਵੀਰੇ ਸੇਵਾ ਸੰਭਾਲਦਾ ਹਨਾ, ਜਿੰਨੀ ਸੰਭਾਲ ਆਪਾਂ ਕਰ।
ਸੇਵਾ ਦਾ ਬਾਈ, ਦੁੱਧ ਸੇਵਾ ਦਾ। ਪਰ ਜਿਹੜੇ ਹਿਸਾਬ ਨਾਲ ਥਣ ਭਾਂਡਾ ਵੈੜ ਦੀ ਤਿਆਰੀ ਆ ਬਾਈ, 15 1600 ਕਿਲੋ ਕਹਿੰਦਾ ਵੀ ਕੁਛ ਨਹੀਂ ਬਰਾੜਾ।
ਸਹੀ ਗੱਲ ਹੈ ਜੀ।
ਹਾਂ,
ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਘੈਂਟ ਫਸਿਆ ਪਿਆ।
ਥੋੜਾ ਬੱਚੇ ਦਾ ਕਰਦੀ ਆ।
ਠੀਕ ਆ, ਥੋੜ੍ਹਾ ਜਿਹਾ ਬੱਚੇ ਦਾ ਫਿਰ ਕਰੂਗਾ ਹੀ, ਪਸ਼ੂ ਕਰਦਾ ਹੀ ਹੁੰਦਾ ਵੀਰੇ ਤਾਜ਼ਾ ਸੂਇਆ ਤਾਂ।
ਹਾਂ
ਬਾਕੀ ਥਣ ਪੂਰਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ।
ਬਾਈ, ਥਣਾ ਥੁਣਾ ਦੀ ਫੁੱਲ ਗਾਰੰਟੀ ਆ ਆਪਣੀ, ਜੇਰ ਦੀ ਫੁੱਲ ਗਾਰੰਟੀ ਆ। ਉਹ ਬੱਠਲ 'ਚ ਪਈ ਆਪਾਂ ਵਿਖਾ ਵੀ ਦਿੱਤੀ ਆ।
ਦਿਖਾਤੀ ਹੈ ਜੀ, ਦਿਖਾਤੀ ਹੈ।
ਹਾਂ,
ਥਣਾਂ ਦਾ ਸਾਈਜ਼ ਵੀ ਪੂਰਾ ਸੋਹਣਾ।
ਆਹ ਭਾਵ ਨਹੀਂ ਦੇਣਾ ਬਾਈ ਕਿਸੇ ਨੇ। ਆਹ ਥਣ ਭਾਂਡਾ ਵੇਖ ਕੇ ਭਲਾ ਪਹਿਲੀ ਗੱਲ ਤਾਂ ਅਗਲੇ ਨੇ ਦੁੱਧ ਹੀ 18 19 ਕਿਲੋ ਕਹਿਣਾ ਸੀ।
ਕਿੰਨੇ ਜਾਇਜ਼।
ਠੀਕ ਆ, ਅੱਜ ਜਮਾ ਜੈਸ ਨੋ ਆ, 45,500 ਦੀ ਵੈੜ ਦੇ ਦੇਣੀ।
ਹੋ ਜੂ ਮਾੜਾ ਮੋਟਾ,
ਬਸ ਛੋੜ ਛੱਪੇ ਵਾਲਾ ਕੰਮ ਹੀ ਕੀਤਾ ਬਰਾੜਾ।
ਪੂਰੇ ਲੈਣੇ ਆ।
ਹਾਂ, ਪੂਰੇ ਵਾਲਾ ਕੰਮ ਹੀ ਆ ਬਾਈ।
ਠੀਕ ਹੈ ਜੀ।
ਹਾਂ, ਤੈਨੂੰ ਵੀ ਪਤਾ ਯਾਰ, 30 35 35 40 40 ਦੀਆਂ ਵੱਛੀਆਂ ਵਿਕੀ ਜਾਂਦੀਆਂ ਬਾਈ। ਕੌਣ ਸੂਏ ਸੱਜਰ ਸੂਏ ਗਾਂ ਦਿੰਦਾ?
ਇਹ ਤਾਂ ਗੱਲ ਹੈਗੀ, ਸਹੀ ਗੱਲ ਹੈ ਜੀ।
ਹਾਂ,
ਉਠਾ ਦਿਓ ਜਾਂ ਕੋਈ ਨਹੀਂ, ਪਹਿਲਾਂ ਉਹ ਦਿਖਾ ਦਿੰਨੇ ਆਪਾਂ।
ਇਹਨੂੰ ਠਾ ਦਿੰਦੇ ਆ, ਕੋਈ ਨਹੀਂ ਬਹਿ ਗਈ ਉਹ ਤਾਂ ਉਦੋਂ ਕੋਈ ਨਾ ਕੋਈ ਆ ਜਾਂਦਾ, ਠਾ ਦਈਦੀਆਂ।
ਬੈਠਣ ਨਹੀਂ ਦਿੰਦੇ।
ਹਾਂ,
ਠੀਕ ਆ। ਇਹਦਾ 2 ਨੰਬਰ ਦਾ ਸੂਆ ਕਿੰਨਾ ਜੀ?
ਇਹ ਬਾਈ ਅੱਜ ਸੂਆ ਵਹਿੜ ਲਈ ਆ, ਰੀ ਨਾਲ ਦੂਜੇ ਸੂਏ ਆ।
ਹੂੰ ਹੂੰ
ਠੀਕ ਆ, ਉਹਨਾਂ ਨੇ ਕਿਹਾ ਵੀ 17 18 ਕਿਲੋ ਦੁੱਧ ਚੋਇਆ ਤੇ ਵਹਿੜ ਦੀਆਂ ਢਿੱਲਾਂ ਵਿਖਾ ਦੀ ਬਾਈ, ਲੈ ਥਣ ਥੁਣ ਵਿਖਾ ਦੇ ਲੈ।
ਹੂੰ ਸਹੀ ਗੱਲ ਆ। ਫੋਟਾਂ ਜੀਆਂ ਦਾ ਵੈਸੇ ਹੀ ਆ, ਇਹ ਆ ਹੀ ਜਾਂਦੀ ਆ ਮਗਰ।
ਇਹ ਐਸੀ ਆ ਬਾਈ, ਇਹ ਨਹੀਂ ਚੱਲਦੀਆਂ ਹੁੰਦੀਆਂ, ਤੈਨੂੰ ਪਤਾ ਹੀ ਆ। ਹਾਂ, ਆਈ ਜਾਂਦੀਆਂ, ਪਰ ਵਹਿੜ ਹਜੇ 4 ਤੋਂ 5 ਦਿਨ ਲੈਂਦੀ ਆ, ਬਣੂਗੀ ਬਹੁਤ ਬਰਾੜਾ।
ਠੀਕ ਆ, ਠੀਕ ਆ,
ਹਾਂ, ਤਸੱਲੀ ਵਾਲੀ ਜਾਣੀ ਕਿ ਕੰਮ ਆ ਬੰਦੇ ਦਾ ਵੀ। ਉਹ ਕਹਿੰਦਾ ਨਾ ਮੈਂ ਝੂਠ ਕਰੇ ਬਾਈ, ਮਾਰਿਆ ਨਾ ਮਾਰਨ।
ਸਹੀ ਗੱਲ ਹੈ ਜੀ।
ਕਹਿਣ ਨੂੰ ਕਹਿੰਦਾ ਮੈਂ ਜੇ ਝੂਠ ਹੀ ਮਾਰਨਾ 20 ਪਲੱਸ ਕਹਿ ਦਿੰਦਾ। ਕਹਿੰਦਾ ਮੈਂ ਤੈਨੂੰ ਕਹਿਦਾ ਵੀ 17 18 ਕਿਲੋ ਦੇਈ ਗਈ।
ਹੂੰ ਹੂੰ
ਅਗਲਾ ਭੈਣ ਭਰਾ ਉਹਦੀ ਸਮਝ ਨਾ ਲਵੇ ਵੀ ਕਿੰਨਾ ਚੋ ਸਕਦੇ ਆ ਬਾਈ।
ਠੀਕ ਹੈ ਵੀਰੇ।
ਪਰ ਹੈ ਜਰਸ ਕੋਈ ਆ, ਕੋਈ ਰੰਗ ਤੇ ਨਾ ਜਾਵੇ।
ਠੀਕ ਆ,
ਆ ਬੂਥੀ ਬਾਥੀ ਵੈੜ ਦੀ ਵਿਖਾ ਦੇ ਲੈ।
ਫੇਸ ਕੁਆਲਿਟੀ ਵੀ ਸੋਹਣੀ, ਫੁੱਲ ਚਮਕ ਦਮਕਾ, ਪ੍ਰਿੰਟ ਵੀ ਸੋਹਣਾ ਸੋਹਣਾ, ਫਿਟਨੈਸ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ।
ਹਾਂ ਹਾਂ,
ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ।
ਆ ਜਾ
ਚੰਗੀ ਆ ਵੈੜ, ਮੁੱਠੀ ਵਾਲਾ ਥਣ, ਦੁੱਧ ਵੀ ਬਾਈ ਮੱਝਾਂ ਵਰਗਾ ਪਿਆਊ ਹਨਾ।
ਬਾਈ। ਫੈਟ 6 ਪਲੱਸ ਆਰਾਮ ਨਾਲ ਹੀ ਆਊ, ਤਿੰਨਾਂ ਨਗਾਂ ਦੀ ਫੈਟ ਚੰਗੀ ਆਊਗੀ ਅੱਜ। ਕੋਈ ਇਹ ਚ ਹੈ ਨਹੀਂ ਕਿ ਪਿਓਰ HF ਵਾਲਾ ਕੰਮ ਹੈ ਨਹੀਂਗਾ।
ਇਹ ਤਾਂ ਗੱਲ ਹੈ। ਠੀਕ ਆ, ਚੰਗੀ ਆ,
ਹਾਂ ਲੈ, ਠੰਡੀ ਸੀਲ ਆ, ਭਲਾ ਐਂ ਬਹਿ ਜਾ ਲੈ, ਐਂ ਖਿੱਚੀ ਚੱਲ, ਐ ਰਬੜ ਵਾਂਗੂ ਵਾਧਾ ਹੈ ਇਹਦਾ।
ਠੀਕ ਆ ਜੀ, ਠੀਕ ਹੈ ਵੀਰੇ।
ਹਾਂ ਹਾਂਜੀ ਬਾਈ, ਵਜਨ ਵਾਲੀ ਆ, ਕੋਈ ਹੰਬੀ ਲੱਸੀ ਨਾ ਸਮਝੇ ਬਾਈ।
ਬਾਕੀ ਚਮਕ ਦਮਕ ਵਾਲੀ ਆ, ਜੇ ਹੰਬੀ ਲਿੱਸੀ ਨਾ ਸਮਝੇ।
ਹਾਂ
ਠੀਕ ਆ ਵੀਰੇ। ਤੇ ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣ ਆਈ ਆ?
ਬਾਈ ਯਾਰ, ਜੇ ਇਹਦਾ ਮੁੱਲ ਕਰਾਉਣਾ ਬਾਈ 55, ਜੇ ਅਗਲੇ ਨੇ ਲੈਣ ਦੇਣ ਹੀ ਪੁੱਛਣਾ ਹਨਾ, ਜਮਾ ਜੈਸ ਨੋ ਇਹਦੀ 51,000 ਦੀ ਵਹਿੜ ਦੇ ਦੂੰ।
ਹੂੰ ਹੂੰ ਜੋੜਾ ਲੈ ਜੇ ਸੱਜਣ ਕੋਈ।
ਜੋੜਾ ਲੈ ਜੇ ਮਾੜਾ ਮੋਟਾ ਵੱਧ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
3 ਨੰਬਰ ਨਾਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀ ਵੈੜ ਬਾਈ ਰੀਨਲ ਦੂਜੇ ਸੂਏ ਸੂੰਦੀ ਆ।
ਹੂੰ
ਇਹ ਜੋੜਾ ਲਿਆ ਸੀ ਇੱਕ ਆ ਤੁਹਾਡੇ ਆਇਆਂ ਤੋਂ ਗਈ ਆ ਵੈੜ, ਇੱਕੋ ਘਰੋਂ ਜੋੜਾ ਲਿਆ ਵਾ ਸੀਗਾ।
ਠੀਕ ਹੈ, ਠੀਕ ਹੈ ਜੀ।
ਠੀਕ ਆ, ਉਹਨਾਂ ਨੇ ਕਿਹਾ ਵੀ 19 20 19 20 ਤੇ ਸਾਡੇ ਕੋਲੇ ਦੁੱਧ ਦੇਈ ਗਈ ਆ ਪਲੂਨ ਵੱਛੀ ਇਹ।
ਅੱਛਾ,
ਠੀਕ ਆ, ਅੱਜ ਦੇ ਦਿਨ ਨੈਟ 4 ਜਾਂ 5 ਆ, 4 ਲੈ ਜੇ 5 ਲੈ ਜੇ, ਕਈ ਵਾਰ ਪਸ਼ੂ ਇੱਕ ਅੱਧਾ ਦਿਨ ਪਹਿਲਾਂ ਸੂ ਪੈਂਦਾ।
ਠੀਕ ਆ, ਠੀਕ ਆ ਵੀਰੇ।
ਠੰਡੀ ਸੀਲ ਦੀ ਬਾਈ, ਥਣਾਂ ਦੀ ਇਹਦੀ ਵੀ ਫੁੱਲ ਗਾਰੰਟੀ, ਢਿੱਲਾਂ ਵਿਖਾ ਦੀ ਲੈ ਲੈ।
ਢਿੱਲ ਬਹੁਤ ਪਈ ਹੈ, ਗੱਠ ਵਾਂਗੂ ਫਿਰਦੀ ਆ।
ਬਾਕੀ ਥਣ ਥੁਣ ਵੈੜ ਦਾ ਬਹੁਤ ਸੋਹਣਾ ਲੱਗਿਆ ਵਾ ਬਾਈ, ਤੇ ਕੋਈ ਐ ਨਾ ਇਹਨੂੰ ਛੋਟੀ ਨਾ ਸਮਝੇ ਬਾਈ।
ਠੀਕ ਆ,
ਹਾਂ, ਜਿਹੜੀ ਦੀ ਹਾਈਟ ਮੀਡੀਅਮ ਸੀ ਆਪਾਂ ਕਹਿਤਾ, ਇਹ ਵੱਡੀ ਆ ਬਾਈ, ਵੱਡੀ ਜਰਸੀ ਆ, ਤੇ ਇਹ ਵੀ ਨਹੀਂ ਆ ਹਿਮਾਚਲ ਵਾਲੀ ਆ ਕੋਈ।
ਠੀਕ ਆ, ਠੀਕ ਆ ਜੀ,
ਬੰਦੇ ਦਾ ਨੰਬਰ ਐਡਰੈਸ ਦੇ ਦੂੰ ਜਿਹਦੇ ਘਰੋਂ ਆਈ ਆ ਬਾਈ।
ਠੀਕ ਆ ਜੀ, ਠੀਕ ਆ।
ਹਾਂ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਜੀ, ਪੂਰਾ ਟੌਪ ਦਾ ਥਣ ਲੱਗਿਆ ਵਾ। 17-18 ਕਿਲੋ ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਆਪਣਾ ਚੋਇਆ ਵਾ। ਐਤਕੀਂ ਦੁੱਧ ਤੁਹਾਡੀ ਸੇਵਾ ਸੰਭਾਲ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋ ਸਕਦਾ। ਬਾਕੀ ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਇਹਦੇ ਵੀ ਆ ਟੈਮਕ ਨਾ ਜਾਂ ਵੈਸੇ ਹੀ ਹੈ ਜੀ।
ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਬਾਈ।
ਠੀਕ ਹੈ ਜੀ।
ਹਾਂ, ਇਹ ਉਹ ਨਹੀਂ ਚੱਲਦਾ ਬਾਈ।
ਵੈਸੇ ਹੈ ਵੀ ਬੇਮਲੂਮਾ ਜਾ, ਸੋਹਣੀ ਜਰਸੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਹਾਂ ਬਾਈ, ਨਗੀਨਾ।
ਨਗੀਨਾ ਕੱਚੀ ਕੱਚੀ ਆ, ਜਿੱਦੇ ਤਿਆਰ ਹੁੰਦੀ ਉਹਦੇ ਤਾਂ ਵੀਰੇ ਗਰਦ ਕੱਢਣੀ ਨੇ ਪੂਰੀ।
ਹਾਂ, ਕੋਈ ਐਵੇਂ ਬਾਈ ਉਹਦੇ ਭਲਾ 85 ਮੰਗ ਲਗੇ ਦਾ, ਤੈਨੂੰ ਵੀ ਪਤਾ, ਜਾਂ ਕਿਸੇ ਪੁਰਾਣੇ ਖਿਡਾਰੀ ਕੋਲੇ ਹੁੰਦੀ ਤਾਂ ਅੱਜ ਵੀ ਉਹਨੇ ਕਹਿਣਾ 75 ਦੀ ਆ ਬਾਈ।
ਠੀਕ ਆ, ਠੀਕ ਆ।
ਹਾਂ
ਤੇ ਜਾਇਜ਼ ਜੀ ਡਿਮਾਂਡ ਇਹਦੀ ਅੱਜ ਦੀ ਫਿਰ?
ਬਾਹੇ ਦਾ ਬਾਈ ਮੁੱਲ ਕਰਨ ਨੂੰ ਕੋਈ 70 ਕਰਾ ਲੇ, 68 ਕਰਾ ਲੇ, ਜਮਾ ਜੈਸ ਨੋ ਆ, 63,500 ਦੀ ਵੈੜ ਦੇ ਦਾਂਗੇ।
ਇਹ
500 ਛੱਡ ਦਾਂਗੇ ਯਾਰ, ਸਿੱਧਾ 63 ਦੀ ਦੇ ਦਾਂਗੇ।
63 ਦੀ ਪੂਰਿਆਂ ਦੀ ਕਰ ਦਾਂਗੇ।
ਹਾਂ, ਪੂਰੇ 63 ਦੀ ਕਰ ਦਾਂਗੇ ਬਾਈ।
ਠੀਕ ਆ ਜੀ, ਪੂਰੇ 63 ਦੀ ਬਾਈ ਕਹਿੰਦਾ ਕਰ ਦਾਂਗੇ ਜੀ।
ਹਾਂ,
ਬਾਕੀ ਚੰਗੀਆਂ ਨੇ ਵੈੜਾਂ, ਕੋਈ ਆਏ ਨਹੀਂਗਾ।
ਬਾਕੀ ਯਾਰ ਆਪਣੇ ਦਾ ਇਹ ਆ ਵੀ ਕੋਈ ਆਨਲਾਈਨ ਵਾਲਾ ਆਪਾਂ ਨੂੰ ਬਾਹਲਾ ਲਾਲਚ ਨਹੀਂ ਬਾਈ, ਘਰੇ ਆਓ, ਚਾਹ ਪਾਣੀ ਪੀਓ, ਤਸੱਲੀ ਕਰੋ।
ਹੂੰ ਹੂੰ
ਠੀਕ ਆ, ਕੋਈ ਵੀ ਵਪਾਰੀ ਆ, ਵਪਾਰੀ ਦਾ ਭਲਾ ਤੁਹਾਡਾ ਬਈ ਸਕਾ ਪਿਓ ਉਹ ਤੇ ਵੀ ਯਕੀਨ ਨਾ ਕਰੋ।
ਠੀਕ ਆ।
ਆਪਾਂ ਤਾਂ ਹਰੇਕ ਵੀਡੀਓ 'ਚ ਇਹ ਗੱਲ ਹੀ ਆਣੇ ਆ, ਵਪਾਰੀ ਕਿਸੇ ਦਾ ਸਕਾ ਨਹੀਂ।
ਹੂੰ।
ਘਰੇ ਆ ਕੇ ਤਸੱਲੀ ਕਰੋ, ਸੂਆ ਪਸ਼ੂ ਇੱਕ ਅੱਧਾ ਹੀ ਹੁੰਦਾ, ਉਹ ਵੀ ਆ ਗਿਆ, ਆਪਦੀ ਥਣਾਂ ਦੀ ਗਾਰੰਟੀ ਲਓ ਬਈ, ਚੈੱਕ ਕਰ ਲਓ, ਗੱਬਣਾ ਵੀ ਚੈੱਕ ਕਰ ਲਓ।
ਸਹੀ ਗੱਲ ਹੈ।
ਹਾਂ, ਜਿਹਦਾ ਨਹੀਂ ਸਰਦਾ, ਹਾਂ ਉਹਨੂੰ ਭੇਜ ਵੀ ਦਿੰਦੇ ਆਨਲਾਈਨ।
ਸਹੀ ਗੱਲ ਹੈ।
ਹਾਂਜੀ ਬਾਈ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।